ਮਾਹੌਲ ਆਪਣਾ ਜਿਹੜਾ ਕਿਸਾਨੀ ਵਾਲਾ ਵੀ ਉਹ ਹਮੇਸ਼ਾ ਚੱਲਦਾ ਰਹਿੰਦਾ, ਉਸ 'ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਪਰ ਪਿਛਲੇ ਕੁਝ ਟਾਈਮ ਤੋਂ ਖਾਸ ਕਰਕੇ ਜਿਹੜਾ ਕਿਸਾਨੀ ਅੰਦੋਲਨ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਆਪਸੀ ਨੇਤਾਵਾਂ ਦੇ ਵਿੱਚ ਜਿਹੜੇ ਆ ਨਾ ਉਹ ਵਿਚਾਰ ਇਕਸੁਰ ਨਹੀਂ ਹੁੰਦੇ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਆਪਸੀ ਮਸਲਾ ਪਿਆ ਰਹਿੰਦਾ। ਹੁਣ ਐਮ ਐਸ ਪੀ ਵਾਲੇ ਮੁੱਦੇ 'ਤੇ ਕਿਸਾਨ ਆਗੂ ਵੀ ਇੱਕ ਦੂਜੇ ਦੇ ਅੱਗੇ ਹੋਏ ਫਿਰਦੇ ਨੇ, ਇਹਦੇ 'ਚ ਕੀ ਹਿਸਾਬ ਕਿਤਾਬ ਹੈ ਜੀ ਹੁਣ?
ਦੇਖੋ, ਇਹਨਾਂ ਦੀ ਇੱਕ ਆਡੀਓ ਵਾਇਰਲ ਹੋ ਗਈ ਅਭਿਮਨਿਊ ਕੋਹਾੜ ਦੀ, ਜਿਹੜੇ ਕਿ ਚਲੰਤ ਕਿਸਾਨੀ ਸੰਘਰਸ਼ ਦਾ ਇੱਕ ਹੀਰੋ ਨੇ,
ਹੂੰ ਜੀ,
ਤੀਜੇ ਨੰਬਰ ਦਾ ਫੇਸ ਹੈ ਅਭਿਮਨਿਊ ਕੋਹਾੜ ਜੀ ਦਾ।
ਹੂੰ ਹੂੰ ਜੀ, ਹੂੰ
ਹੁਣ ਰਾਜੇਵਾਲ ਨੇ ਉਹ ਵਾਇਰਲ ਕਰ ਦਿੱਤੀ ਹੈ।
ਹੂੰ
ਇਹਨਾਂ ਦੀ ਆਪਸ ਦੇ ਵਿੱਚ ਤੇ ਖਟਪਟ ਹੈ ਹੀ ਹੈ, ਸਭ ਨੂੰ ਪਤਾ।
ਹੈਗੀ ਹੈ ਬਿਲਕੁਲ। ਹੂੰ
ਏਕੇ ਦੀ ਕਵਾਇਦ ਜਾਰੀ ਸੀਗੀ, ਹੋ ਗਿਆ ਏਕਾ ਜਿਹੜਾ ਹੋਣਾ ਸੀ, ਉਹਨਾਂ ਨੇ ਆਡੀਓ ਕੱਢ ਕੇ ਮਾਰੀ ਹੈ।
ਹੂੰ ਹੂੰ ਜੀ।
ਆਡੀਓ ਦੇ ਵਿੱਚ ਸ਼ਾਇਦ ਇਹ ਆ ਕਿ ਬਈ ਤੁਸੀਂ ਐਮ ਐਸ ਪੀ ਯਾਨੀ ਤੀਹ ਪੈਂਤੀ ਫੀਸਦ ਫਸਲ ਤੇ ਦੇ ਦਿਓ, ਇਹਦੇ ਨਾਲ ਘਰ ਪੂਰਾ ਹੋ ਜਾਏਗਾ।
ਹੂੰ ਜੀ।
ਰਾਜੇਵਾਲ ਕਹਿੰਦੇ ਕਿ ਇਹੋ ਜਿਹੀਆਂ ਗੱਲਾਂ ਤੇ ਸੈਂਟਰ ਨੇ ਸਾਨੂੰ ਉਦੋਂ ਵੀ ਕਹੀਆਂ ਸਨ ਕਿ ਤੁਹਾਡੀ ਵਸੋਂ ਦੇ ਹਿਸਾਬ ਨਾਲ ਲਾਗੂ ਕਰ ਦਈਏ ਫਾਰਮੂਲਾ,
ਹੂੰ ਜੀ,
ਤੁਹਾਡੀ ਜਾਂ ਰਕਬੇ ਦੇ ਹਿਸਾਬ ਨਾਲ ਐਮ ਐਸ ਪੀ ਤੈਅ ਕਰ ਦਈਏ।
ਹੂੰ
ਤਾਂ ਅਸੀਂ ਤੇ ਸੰਘਰਸ਼ ਕੀਤਾ ਸੌ ਦੀ ਸੌ ਫੀਸਦ ਤੇ, ਠੀਕ ਹੈ ਨਾ ਜੀ, ਸੌ ਫੀਸਦ ਤੇ ਅਸੀਂ ਤੇ ਲੜਾਈ ਸਟਾਰਟ ਕੀਤੀ ਹੈ ਵੀ ਸੌ ਫੀਸਦ ਫਸਲ ਤੇ ਐਮ ਐਸ ਪੀ ਹੋਣੀ ਚਾਹੀਦੀ ਆ।
ਜੀ, ਹੂੰ
ਹੁਣ ਅਭਿਮਨਿਊ ਕੋਹਾੜ ਕਹਿ ਰਿਹਾ ਕਿ ਬਈ ਗੱਲ ਇਹ ਹੈ ਕਿ ਮੇਰੀ ਆਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਹੂੰ ਐਂਡ 'ਤੇ ਆਈ।
ਰਾਜੇਵਾਲ ਹੁਣ ਸਿਆਣਾ ਬਿਆਣਾ ਆਦਮੀ ਆ, ਅਸੀਂ ਆਂਦੇ ਨੇੜ ਦਾ ਹੈ, ਬਹੁਤ ਪੁਰਾਣਾ ਲੀਡਰ ਆ।
ਹੂੰ ਜੀ ਜੀ ਬਿਲਕੁਲ।
ਇਹ ਦੋਸ਼ ਫਿਰ ਕੀ ਆਪਾਂ ਰਾਜੇਵਾਲ ਸਿਰ ਮੜੀਏ ਕਿ ਉਹਨਾਂ ਨੇ ਕੋਈ ਤੋੜ ਮਰੋੜ ਕੇ ਪੇਸ਼ ਕਰ ਦਿੱਤੀ ਆ?
ਹੂੰ
ਹੈ ਨਾ ਕਮਾਲ ਦੀ ਗੱਲ ਕਿ ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਤੋੜ ਮਰੋੜ ਕੇ, ਪਰ ਦੂਜੇ ਪਾਸੇ ਤੁਹਾਡੇ ਕੋਲ ਕੋਈ ਸਾਇੰਟੀਫਿਕ ਜਾਂਚ ਪੜਤਾਲ ਦਾ ਸਰਟੀਫਿਕੇਟ ਹੈਗਾ ਤੋੜ ਮਰੋੜ ਕੇ?
ਜੀ ਜੀ ਬਿਲਕੁਲ। ਹੂੰ ਬਿਲਕੁਲ। ਇਹ ਤੇ ਆਪਾਂ ਅਕਸਰ ਹੀ ਸੁਣਦੇ, ਕੋਈ ਗੱਲ ਹੋ ਜਾਂਦੀ ਤੇ ਐਂਡ ਤੇ ਫਿਰ ਆਹੀ ਜਵਾਬ ਹੁੰਦਾ ਵੀ ਐਡਿਟ ਕਰਤਾ।
ਹਾਂ, ਬਸ ਆਹੀ ਕੁਝ ਹੁੰਦਾ, ਮੇਰੇ ਬਿਆਨ ਨੂੰ ਤੋੜ ਮਰੋੜ ਦਿੱਤਾ, ਮੇਰੀ ਆਡੀਓ ਨੂੰ ਤੋੜ ਮਰੋੜ ਦਿੱਤਾ।
ਹੂੰ
ਤਾਂ ਕੁੱਲ ਮਿਲਾ ਕੇ ਕਹਾਣੀ ਇਹੋ ਆ ਕਿ ਅੰਦਰ ਜੋ ਹੁੰਦਾ ਕਈ ਵਾਰ ਬਾਹਰ ਨਹੀਂ ਆਉਂਦਾ, ਤੇ ਜੋ ਬਾਹਰ ਆ ਜਾਂਦਾ ਉਹ ਫਿਰ ਅੰਦਰ ਹਲਚਲ ਪੈਦਾ ਕਰ ਦਿੰਦਾ।
ਹੂੰ ਉਹ ਅਸਰ ਨਹੀਂ ਹੁੰਦਾ। ਜੀ ਜੀ ਜੀ।
ਤਾਂ ਇਹਨਾਂ ਦਾ ਏਕਾ ਤਾਂ ਸਮਝ ਲਓ ਹੋ ਗਿਆ ਹੁਣ ਜਿਹੜਾ ਹੋਣਾ ਸੀਗਾ, ਇਹ ਤਾਂ ਫਰਕ ਪੈ ਗਿਆ।
ਹੂੰ
ਉਹ ਤਾਂ ਜਿਹੜੇ ਐਸ ਕੇ ਐਮ ਰਾਜਨੀਤਿਕ ਵਾਲੇ ਆ, ਉਹ ਕਹਿੰਦੇ ਜੀ ਅਸੀਂ ਤੇ ਇਹਦੇ ਖਿਲਾਫ ਸੰਘਰਸ਼ ਕਰਾਂਗੇ, ਵੀ ਤੁਸੀਂ ਤੇ ਇਸ ਪਾਸੇ ਤੁਰ ਪਏ, ਅਸੀਂ ਤੁਹਾਡੇ ਖਿਲਾਫ ਸੰਘਰਸ਼ ਕਰਾਂਗੇ।
ਜੀ। ਹੂੰ ਹੂੰ ਜੀ ਜੀ ਜੀ।
ਤੇ ਜਦੋਂ ਕਹਾਣੀਆਂ ਇੱਥੇ ਆ ਜਾਣ, ਵਿਗਾੜ ਇੱਥੋਂ ਤੱਕ ਚਲੇ ਜਾਣ, ਤੇ ਫਿਰ ਕਿਹੜੇ ਏਕੇ ਸਾਹਿਬ, ਕਿਹੜੇ ਏਕੇ?
ਹੂੰ ਬਿਲਕੁਲ।
ਇਹ ਆਡੀਓ ਕਿਸਨੇ ਰਿਕਾਰਡ ਕੀਤੀ ਹੈ? ਦੱਸਦੇ ਆ ਕਿ ਤੇਰਾਂ ਮਿੰਟ ਦੀ ਸੀਗੀ ਇਹ, ਤੇ ਉਹ ਕਹਿੰਦੇ ਆ ਕਿ ਕੱਟ ਕੇ ਛੇ ਸਾਢੇ ਕੁ ਛੇ ਮਿੰਟ ਦੀ ਪਾਈ ਗਈ ਆ, ਪੂਰੀ ਆਡੀਓ ਵੀ ਨਹੀਂ ਪਾਈ ਗਈ।
ਹੂੰ ਜੀ। ਹੂੰ
ਇਹ ਫਿਰ ਕਿਸ ਦਾ ਕਾਰਾ ਹੈ ਜੀ?
ਕਿਸ ਤਰ੍ਹਾਂ ਰਾਜੇਵਾਲ ਸਾਹਿਬ ਕਹਿੰਦੇ ਕਿ ਮੇਰੇ ਕੋਲ ਕਈ ਦਿਨਾਂ ਦੀ ਸੀਗੀ, ਹੁਣ ਜਦੋਂ ਮਜਬੂਰੀ ਹੋ ਗਈ ਤੇ ਉਦੋਂ ਅਸੀਂ ਫਿਰ ਵਾਇਰਲ ਕਰ ਦਿੱਤੀ ਆ, ਜਨਤਕ ਕਰ ਦਿੱਤੀ ਆ।
ਹੂੰ। ਲਓ ਜੀ।
ਤਾਂ ਹੋ ਗਿਆ ਇੱਕ ਇਹਨਾਂ ਦਾ। ਤਾਂ ਬਾਕੀ ਤੁਸੀਂ ਦੇਖਿਆ ਹੋਣਾ ਦਿੱਲੀ ਕੂਚ, ਦਿੱਲੀ ਕੂਚ ਪੰਧੇਰ ਸਾਹਿਬ ਕਰ ਰਹੇ ਸੀਗੇ, ਬਾਅਦ ਦੇ ਵਿੱਚ ਹੁਣ ਕਹਿੰਦੇ ਕਿ ਇਹ ਮੁਲਤਵੀ ਕਰ ਦਿੱਤਾ, ਹਾਲੇ ਹਾਲੇ ਮੁਲਤਵੀ ਕਰ ਦਿੱਤਾ, ਬਾਅਦ ਦੀਆਂ ਗੱਲਾਂ ਬਾਅਦ ਨਾਲ ਵੇਖਾਂਗੇ।
ਹੂੰ। ਜੀ।
ਤੇ ਅਸੀਂ ਤੇ ਅੱਗੇ ਸਵਾਲ ਕਰਦੇ ਸਾਂ ਕਿ ਪੰਧੇਰ ਸਾਹਿਬ ਇੱਕ ਪਾਸੇ ਗੱਲਬਾਤ ਤੋਰੀ ਜਾਂਦੇ ਦਿੱਲੀ ਨਾਲ ਤੇ ਦੂਜੇ ਪਾਸੇ ਵਿੱਚੇ ਦਿੱਲੀ ਕੂਚ, ਦਿੱਲੀ ਕੂਚ, ਇਹ ਕਿਸੇ ਇੱਕ ਪਾਸੇ ਤੇ ਰਹੋ।
ਵੇਖੋ ਹੁਣ ਕਿਹਦੀ ਉਡੀਕ ਕਰ ਰਹੇ। ਹੂੰ। ਜੀ। ਇੱਕ ਪਾਸੇ ਤੇ ਹੋ।
ਤਾਂ ਕੁੱਲ ਮਿਲਾ ਕੇ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ ਨਾ, ਇਹ ਕੋਈ ਅੰਦੋਲਨ ਦੇ ਲਿਹਾਜ਼ ਨਾਲ, ਸੰਘਰਸ਼ ਦੇ ਲਿਹਾਜ਼ ਨਾਲ ਸੁਖਾਵੀਆਂ ਨਹੀਂ ਹੁੰਦੀਆਂ ਸੋਹਲ ਸਾਹਿਬ, ਇਹ ਪ੍ਰਭਾਵਿਤ ਕਰਦੀਆਂ।
ਹੂੰ। ਜੀ ਬਿਲਕੁਲ। ਲੋਕ ਵੀ ਕਨਫਿਊਜ਼ ਹੋ ਜਾਂਦੇ ਆ ਆਪ ਹੀ।
ਪਹਿਲਾਂ ਹੀ ਤੁਸੀਂ ਦੇਖਿਆ ਹੋਣਾ ਨਾ ਕਿ ਮਰਨ ਵਰਤ ਤੇ ਉਸ ਤੋਂ ਬਾਅਦ ਮੈਡੀਕਲ ਸਹਾਇਤਾ ਲੈਣੀ, ਲੋਕ ਉੱਥੇ ਹੀ ਕਿਤੇ ਨਾ ਕਿਤੇ ਹਾਂਜੀ ਪਿੱਛੇ ਹੋ ਗਏ ਸਨ।
ਹੂੰ। ਬਹੁਤ ਫਰਕ ਪੈ ਗਿਆ ਸੀ ਬਿਲਕੁਲ। ਹੂੰ। ਜੀ।
ਉੱਤੋਂ ਹੁਣ ਇਹ ਚੀਜ਼ਾਂ ਆ ਗਈਆਂ ਇੱਕ ਦੂਜੇ ਤੇ ਇਸ ਤਰ੍ਹਾਂ ਦੇ ਵਾਧੇ, ਇਸ ਤਰ੍ਹਾਂ ਦੀਆਂ ਗੱਲਾਂ, ਤੇ ਫਿਰ ਤੁਹਾਨੂੰ ਪਤਾ ਹੀ ਹੈ ਲੋਕ ਤਾਂ ਪਿੱਛੇ ਹਟਦੇ ਹੀ ਹੈ।
ਹੂੰ। ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਖੁਸ਼ ਢਿੱਲੋਂ ਜੀ, ਤੁਸੀਂ ਗੁੱਸਾ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਕਿਸੇ ਮਿੱਤਰ ਦਾ ਕਿਵੇਂ ਹੁੰਦਾ ਭਾਈ। ਬਾਕੀ ਸਾਡੀ ਵੀ ਗੁਜ਼ਾਰਿਸ਼, ਚਲੋ ਅਸੀਂ ਇਹ ਤਾਂ ਕਰਦੇ ਹਾਂ ਗੁਜ਼ਾਰਿਸ਼ ਵੀ ਪ੍ਰੋਗਰਾਮ ਨੂੰ ਸ਼ੇਅਰ ਕਰਦੇ, ਨਾਲ ਇਹ ਵੀ ਕਰਦੇ ਨੇ ਭਾਈ ਕਿਸੇ ਦਾ ਟਾਈਮ ਖਰਾਬ ਹੁੰਦਾ ਤੇ ਉਹ ਆਪਦੇ ਟਾਈਮ ਨੂੰ ਠੀਕ ਤਰੀਕੇ ਨਾਲ ਯੂਟੀਲਾਈਜ਼ ਕਰਿਆ ਕਰੋ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮਜਬੂਰੀ ਨਹੀਂ ਹੈ। ਜਿਹੜੇ ਦੋਸਤ ਜੁੜਦੇ ਨੇ ਰੈਗੂਲਰ, ਉਹਨਾਂ ਦਾ ਸਵਾਗਤ ਹੈ ਬਹੁਤ ਬਹੁਤ। ਤੇ ਮਿੰਟੂ ਜੀ, ਮੁਕੱਦਰ ਸਿੰਘ ਵੀ ਕਹਿ ਰਹੇ ਕਿ ਆਡੀਓ ਦੇ ਵਿੱਚ ਅਭਿਮਨਿਊ ਐਸ ਐਸ ਪੀ ਬਾਰੇ ਠੀਕ ਉਹੀ ਗੱਲ ਕਰ ਰਹੇ ਕਹਿੰਦੇ ਜੋ ਰਾਜੇਵਾਲ ਕਹਿ ਰਹੇ ਨੇ।
ਐਮ ਐਸ ਪੀ, ਹਾਂਜੀ, ਐਮ ਐਸ ਪੀ।
ਹਾਂਜੀ। ਤੇ ਜਦੋਂ ਰੌਲਾ ਪੈ ਗਿਆ ਤੇ ਕਹਿੰਦੇ ਫਿਰ ਗੱਲ ਘੁਮਾਉਣ ਲੱਗ ਗਿਆ। ਅੰਮ੍ਰਿਤਪਾਲ ਸਿੰਘ ਜੀ ਨਾਲੇ ਵੀ ਕਹਿ ਰਹੇ ਕਿ ਕਿਸਾਨ ਜਥੇਬੰਦੀਆਂ 'ਚ ਵੀ ਕਹਿੰਦੇ ਚੌਧਰ ਲਈ ਗੁਰੀਲਾ ਵਾਰ ਚੱਲਦੀ ਰਹਿੰਦੀ ਹੈ, ਗੁਰੀਲਾ ਯੁੱਧ ਇਹਨਾਂ ਦਾ।
ਹੂੰ ਹੂੰ
ਜੀ। ਇਹ ਜੋਰਾਵਰ ਸਿੰਘ ਜੀ ਕਹਿ ਰਹੇ ਨੇ ਕਿ ਕਿਸਾਨਾਂ ਦਾ ਏਕਾ ਕਦੇ ਨਹੀਂ ਹੋ ਸਕਦਾ, ਕਹਿੰਦੇ ਸਾਰੋ ਆਪ ਆਪੋ ਆਪਣੀ ਡਫਲੀ ਕਹਿੰਦੇ ਵਜਾਈ ਜਾਂਦੇ ਨੇ। ਕੱਲ੍ਹ ਪ੍ਰਗਟ ਸਿੰਘ ਨੇ ਪੰਜਾਬ ਦੇ ਮੁੱਦਿਆਂ ਤੇ ਮਾਹਰਾਂ ਦੀ ਇੱਕ ਨਵੀਂ ਕਨਵੈਨਸ਼ਨ ਕਰਾਈ ਸੀ, ਉਸ ਵਿੱਚ ਇੱਕ ਮਾਹਰ ਸੱਜਣ ਕਹਿ ਰਹੇ ਸੀ ਕਿ ਐਮ ਐਸ ਪੀ ਗਰੰਟੀ ਕਾਨੂੰਨ ਦਾ ਪੰਜਾਬ ਨੂੰ ਨੁਕਸਾਨ ਹੋਊਗਾ। ਉਹਨਾਂ ਦੀਆਂ ਗੱਲਾਂ ਵੀ ਠੀਕ ਲੱਗ ਰਹੀਆਂ ਨੇ ਕਹਿੰਦੇ।
ਦੇਖੋ, ਇਹ ਤਾਂ ਹੁਣ ਮੈਨੂੰ ਪਤਾ ਨਹੀਂ ਹੈ, ਜਦੋਂ ਸਾਰੀ ਗੱਲਬਾਤ ਸੁਣਾਂਗੇ ਫਿਰ ਨਿਚੋੜ ਨਿਕਲੇਗਾ।
ਜੀ। ਹੂੰ।
ਪਰ ਜੇ ਐਮ ਐਸ ਪੀ ਸਾਰੀਆਂ ਫਸਲਾਂ ਤੇ ਮਿਲ ਜਾਵੇ ਤੇ ਉਹਦਾ ਨੁਕਸਾਨ ਕਿਸ ਤਰ੍ਹਾਂ ਹੋਏਗਾ? ਕਿ ਅਸੀਂ ਵਿਭਿੰਨਤਾ ਵਾਲੀ ਸਾਈਡ ਵਧੀਏ, ਕੁਝ ਫਸਲਾਂ ਤੇ ਅੱਛੇ ਕਹਿ ਲਓ ਕਿ ਇਨਸੈਂਟਿਵ ਦਿੱਤੇ ਜਾਣ, ਉਹਨਾਂ ਨੂੰ ਜ਼ਿਆਦਾ ਵਧਾਇਆ ਜਾਵੇ, ਜਾਂ ਕਲਸਟਰ ਹਿਸਾਬ ਕਿਤਾਬ ਰੱਖ ਲਿਆ ਜਾਵੇ, ਕਲਸਟਰ ਬਣਾ ਕੇ ਕਿ ਕਿੱਥੇ ਆਹ ਫਸਲ ਜ਼ਿਆਦਾ ਹੋ ਸਕਦੀ, ਕਿਸਾਨਾਂ ਨੂੰ ਰਜ਼ਾਮੰਦ ਕਰ ਕੀਤਾ ਜਾਵੇ, ਤਾਂ ਮੇਰੇ ਖਿਆਲ ਦੇ ਨਾਲ ਠੀਕ ਹੈ।
ਹੂੰ। ਹੂੰ। ਜੀ। ਹੂੰ ਹੂੰ। ਜੀ।
ਪਰ ਮੈਂ ਕਿਸੇ ਦੀ ਕਦੇ ਗੱਲ ਨਹੀਂ ਕੱਟਦਾ ਹੁੰਦਾ, ਠੀਕ ਹੈ।
ਆਹ ਆਪਾਂ ਸਾਰੀਆਂ ਗੱਲਾਂ 'ਚ ਹੀ ਸੰਭਾਵਨਾਵਾਂ ਹੁੰਦੀਆਂ ਨੇ।
ਮੇਰੇ ਆਪਣਾ ਆਪਣਾ ਓਪੀਨੀਅਨ ਹੋ ਸਕਦਾ, ਉਹਨਾਂ ਦਾ ਆਪਣਾ ਓਪੀਨੀਅਨ ਹੋ ਸਕਦਾ, ਪਰ ਗੱਲਬਾਤ ਜੇ ਸੁਣਾਂਗੇ, ਠੀਕ ਹੈ ਨਾ, ਤੇ ਫਿਰ ਹੀ ਆਪਾਂ ਕੋਈ ਨਿਚੋੜ ਕੱਢ ਸਕਦੇ।
ਹੂੰ।
ਪਰ ਇਹ ਆ ਕਿ ਐਮ ਐਸ ਪੀ ਦਿੱਤੀ ਜਾ ਸਕਦੀ ਹੈ, ਕੋਈ ਅਸੰਭਵ ਗੱਲ ਨਹੀਂ ਹੈ, ਪਰ ਦੇਣਗੇ ਨਹੀਂ, ਮੈਂ ਵਾਰ-ਵਾਰ ਕਹਿੰਦਾ ਦਿੱਤੀ ਜਾ ਸਕਦੀ ਆ,
ਹੂੰ। ਜੀ।
ਹੂੰ
ਅਸੰਭਵ ਕੁਛ ਨਹੀਂ ਹੈ, ਪਰ ਇਹ ਦੇਣਗੇ ਨਹੀਂ ਕਿਉਂਕਿ ਉਹਦੇ ਵਿੱਚ ਕੌਮਾਂਤਰੀ ਤਾਕਤਾਂ ਬੈਠੀਆਂ ਨੇ ਸਾਹਿਬ, ਕੌਮਾਂਤਰੀ ਤਾਕਤਾਂ ਬੈਠੀਆਂ ਨੇ।
ਜੀ ਜੀ ਜੀ। ਹੂੰ
ਇਹ ਬਹੁਤ ਵੱਡੀ ਗੇਮ ਹੈ, ਕੋਈ ਛੋਟੀ ਗੇਮ ਨਹੀਂ ਹੈ ਜੀ।
ਬਿਲਕੁਲ, ਜਿੰਨੀ ਕੁ ਆਪਾਂ ਨੂੰ ਲੱਗਦਾ ਕਿ ਆਪਸ ਦੇ ਵਿੱਚ ਹੀ ਹੈ, ਓਨਾ ਨਹੀਂ ਹੈ, ਇਹਦਾ ਵੀ ਉਲਝਣ ਬਹੁਤ ਹੈ।
ਨਹੀਂ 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 ਨਹੀਂ,
ਖੈਰ ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਸਾਰੇ ਦੋਸਤਾਂ ਦਾ ਫਿਰ ਤੋਂ ਸ਼ੁਕਰੀਆ। ਹਰ ਕੋਈ ਕਹਿੰਦਾ ਕਹਿੰਦਾ ਕੋਈ ਮੇਰੇ ਅੱਗੇ ਨਾ ਲੰਘ ਜਾਵੇ, ਕੋਈ ਸਰਕਾਰ ਇਸ ਚੀਜ਼ ਦਾ ਫਾਇਦਾ ਚੁੱਕਦੀ ਹੈ। ਬਿਲਕੁਲ, ਚਲੋ ਸਰਕਾਰ ਆਪਦੇ ਪ੍ਰੋਗਰਾਮ ਦੇਖਦੀ। ਮਿੰਟੂ ਜੀ।
ਤੇ ਅੱਗੇ ਇੱਕ ਦੂਜੇ ਤੋਂ ਲੰਘਣ ਦਾ ਬਈ ਹਰੇਕ ਨੂੰ ਹੱਕ ਹੈ।
ਹੂੰ
ਕੋਈ ਰਜਿਸਟਰੀ ਕਰਾ ਕੇ ਥੋੜ੍ਹੀ ਆਇਆ ਕਿ ਉਹਨੇ ਉਹ ਇੱਕ ਥਾਂ ਤੇ ਰਹਿਣਾ ਜੀ।
ਜੀ।
ਇਹ ਕੁਦਰਤ ਦਾ ਵੀ ਨਿਯਮ ਹੈ, ਪੁਰਾਣੇ ਪੱਤੇ ਝੜਦੇ ਆ, ਨਵੇਂ ਆਉਂਦੇ ਆ, ਤੇ ਕੰਪੀਟੀਸ਼ਨ ਵੀ ਇੱਕ ਨਿਯਮ ਹੈ, ਨਿਜ਼ਾਮ ਹੈ ਇੱਕ, ਤਾਂ ਉਹ ਉਹ ਹੈ।
ਹੂੰ ਜੀ। ਨਿਜ਼ਾਮ, ਬਿਲਕੁਲ। ਹੂੰ
ਲੀਡਰੀ ਵੀ ਇਦਾਂ ਹੀ ਹੁੰਦੀ ਹੈ, ਇੱਕ ਇੱਕ ਪਿੱਛੇ ਰਹਿ ਜਾਂਦਾ, ਦੂਸਰਾ ਅਗਾੜੀ ਅੱਗੇ ਆ ਜਾਂਦਾ ਜੀ।
ਜੀ।
ਸੋ ਇਸ ਕਰਕੇ ਇਹ ਇਹ ਚੀਜ਼ ਹੈ, ਮੁਕਾਬਲੇਬਾਜ਼ੀ ਬਣੀ ਰਹਿਣੀ ਚਾਹੀਦੀ ਹੈ, ਕੋਈ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ।
ਹੂੰ
ਹਾਂ, ਪਰ ਕੋਈ ਸਾਜ਼ਿਸ਼ਨ ਕਿਸੇ ਨੂੰ ਬਦਨਾਮ ਕਰਕੇ ਇੱਦਾਂ ਨਾ ਕਰੇ, ਠੀਕ ਹੈ ਨਾ ਜੀ।
ਜੀ। ਹੂੰ ਬਿਲਕੁਲ।
ਸ਼ਾਰਟਕੱਟ ਜਾਂ ਘਟੀਆਪਣ ਜਿਹੜਾ ਹੈ ਨਾ, ਉਹ ਨਹੀਂ ਹੋਣਾ ਚਾਹੀਦਾ ਮੁਕਾਬਲੇ 'ਚ।
ਹੂੰ ਜੀ।
ਆਂਹਦੇ ਹੁੰਦੇ ਆ ਕਿ ਕੁਝ ਲੋਕ ਇਸ ਤਰ੍ਹਾਂ ਕੱਦ ਵਧਾ ਲੈਂਦੇ ਨੇ, ਕਿਸੇ ਦੇ ਵੱਢ ਕੇ ਪੈਰ ਆਪਣੇ ਲਾ ਲੈਂਦੇ ਨੇ, ਉਹ ਗਲਤ ਜੇ।
ਜੀ। ਕਿਆ ਬਾਤ ਹੈ। ਠੀਕ ਹੈ ਜੀ, ਕਿਆ ਬਾਤ, ਕਿਆ ਬਾਤ।
ਕੁਝ ਲੋਕ ਇਸ ਤਰ੍ਹਾਂ ਕੱਦ ਵਧਾ ਲੈਂਦੇ ਨੇ, ਕਿਸੇ ਦੇ ਵੱਢ ਕੇ ਪੈਰ ਆਪਣੇ ਲਾ ਲੈਂਦੇ ਨੇ, ਇਹ ਫਾਰਮੂਲਾ ਗਲਤ ਹੈ।
ਹੂੰ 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 ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਖੈਰ ਮਿੰਟੂ ਜੀ, ਤੁਸੀਂ ਐਡੀ ਸੋਹਣੀ ਗੱਲ ਸੁਣਾਈ ਹੈ, ਥੋੜ੍ਹਾ ਜਿਹਾ ਖਬਰਾਂ ਤੋਂ, ਇਹਨਾਂ ਖਬਰਾਂ ਤੋਂ ਹਟ ਕੇ ਇੱਕ ਛੋਟੀ ਹੋਰ ਗੱਲ ਕਰ ਲਈਏ ਆਪਾਂ। ਇੱਕ ਸਰਦਾਰ ਸਾਹਿਬ ਨੇ ਕੱਲ੍ਹ ਹੀ ਡੀ ਸੀ ਲੱਗੇ ਨਵਾਂ ਸ਼ਹਿਰ ਦੇ, ਉਹਨਾਂ ਬਾਰੇ ਸ਼ਾਇਦ ਤੁਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਮੈਨੂੰ ਸੁਣਨ ਚ ਆਇਆ ਸੀ ਥੋੜ੍ਹਾ ਜਿਹਾ ਤੇ ਜੀ ਬਿਲਕੁਲ।
ਹਾਂ, ਅਸੀਂ ਬਾਹਰ ਕਰ ਰਹੇ ਸੀ ਗੱਲ, ਬੈਠੇ ਦੋਸਤ ਸਾਡੇ।
ਪਰ ਮੈਂ ਜਿਹੜੀ ਚੀਜ਼ ਉਹਦੇ ਵਿੱਚ ਥੋੜ੍ਹੀ ਜਿਹੀ ਪਤਾ ਲੱਗੀ ਯਾਰ, ਮਿਹਨਤ ਜਿਹੜੀ ਹੁੰਦੀ ਹੈ ਜਾਂ ਤੁਹਾਡਾ ਜਿਹੜਾ ਜਜ਼ਬਾ ਹੁੰਦਾ, ਤੁਹਾਡੀ ਸ਼ਿੱਦਤ ਹੁੰਦੀ ਹੈ, ਉਹ ਤੁਹਾਡੀਆਂ ਸਾਰੀਆਂ ਕਮੀਆਂ ਨੂੰ ਦੂਰ ਕਰ ਦਿੰਦੀ ਹੈ।
ਹਾਂਜੀ।
ਅਤੇ ਜਦੋਂ ਤੁਸੀਂ ਮਿਹਨਤ ਕਰਕੇ ਕਿਸੇ ਡੈਜ਼ਗੀਨੇਸ਼ਨ 'ਤੇ ਪਹੁੰਚ ਜਾਂਦੇ ਹੋ ਤਾਂ ਫਿਰ ਗੱਲਾਂ ਹੀ ਹੋਰ ਹੋ ਜਾਂਦੀਆਂ। ਇਹ ਗੱਲ ਵੀ ਪਿਛਲੇ ਦਿਨੀ ਆਪਣੀ ਹੋਈ ਸੀ ਕਿ ਜਦੋਂ ਤੁਹਾਡੇ ਕੋਲ ਚਾਰ ਪੈਸੇ ਹੈ ਜਾਂ ਪਾਵਰ ਹੈ।